ਬਹੁਤ ਵੱਡੀ ਖਬਰਾਂ ਜਿੰਨੇ ਕਿ ਅਫਸਾਨਾ ਖਾਨ ਨੂੰ ਥਾਰ ਵਾਲੀ ਬੀਬਾ ਨੇ ਪਸਾ ਦਿੱਤਾ ਔਰ ਦੂਜੇ ਪਾਸੇ ਉਹਦੀ ਭੈਣ ਨੇ ਜਿਹੜਾ ਝੂਠ ਬੋਲਿਆ ਸੀ ਉਹਦਾ ਵੀ ਪਰਦਾ ਫਾਸ਼ ਹੋ ਗਿਆ ਔਰ ਇਹਦੇ ਨਾਲ ਹੀ ਜੁੜੀ ਵੱਡੀ ਖਬਰਾਂ ਜਿਹੜੀ ਕਿ ਮੱਕੜ ਸਾਹਿਬ ਨੂੰ ਲੈ ਕੇ ਆ ਰਹੀ ਹੈ ਉਸ ਨੇ ਕਿਵੇਂ ਜਾਲ ਵਿਛਾਇਆ ਸੀ ਮੱਕੜ ਦੇ ذریعے ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਜਿਹੜੀ ਅਫਸਾਨਾ ਖਾਨ ਦੀ ਭੈਣ ਨੇ ਬੋਲਿਆ ਸੀ ਮੀਡੀਆ ਦੇ ਉੱਤੇ ਕਿ ਸਾਡੇ ਨਾਲ ਇਹਦਾ ਤਾਂ ਉੱਤੇ ਉੱਤੇ ਫਰੈਂਡਸ਼ਿਪ ਆ ਸਾਡੇ ਨਾਲ ਲਿੰਕ ਕੋਈ ਨਹੀਂ ਹੈਗਾ ਪਰ ਉਹਦਾ ਲਿੰਕ ਬਾਅਦ ਵੱਡਾ ਸਾਹਮਣੇ ਆ ਗਿਆ ਵੀ ਅਫਸਾਨਾ ਖਾਨ ਦੇ ਨਾਲ ਹੀ ਸੀ ਬਲਕਿ ਕਿਉਂਕਿ ਉਹਦੀ ਭੈਣ ਤਾਂ ਕਹਿੰਦੀ ਸੀ ਮੇਰੇ ਬਾਰੇ ਕੋਲ ਆਉਂਦੀ ਸੀ ਅਫਸਾਨਾ ਖਾਨ ਦੇ ਨਾਲ ਦਾ ਕੋਈ ਵੀ ਲਿੰਕ ਨਹੀਂ ਯਾਨੀ ਉਸੇ ਦਿਨ ਸਿੱਧ ਹੁੰਦੀ ਸੀ ਗੱਲ ਲੋਕ ਸਮਝ ਚੁੱਕੇ ਸੀ ਪੰਜਾਬ ਦੇ ਕਿ ਅਫਸਾਨਾ ਖਾਨ ਦਾ ਨਾਮ ਇਹ ਜਾਣ ਬੁੱਝ ਕੇ ਸਾਹਮਣੇ ਨਹੀਂ ਆਉਣ ਦੇ ਰਹੀ ਆਪਣੇ ਉੱਤੇ ਲੈ ਰਹੀ ਹੈ ਕਹਿੰਦੀ ਮੇਰੇ ਨਾਲ ਇਹਦੀ ਯਾਰੀ ਦੋਸਤੀ ਸੀ ਮੇਰੇ ਕੋਲ ਆਉਂਦੀ ਜਾਂਦੀ ਸੀ ਤਾਂ ਮੇਰੇ ਕੋਲ ਅਰੈਸਟ ਹੋਈ ਹੈ ਅਫਸਾਨਾ ਖਾਨ ਨੂੰ ਇਸ ਮੁੱਦੇ ਤੋਂ ਦੂਰ ਰੱਖਿਆ ਗਿਆ ਔਰ ਜਦੋਂ ਪੂਰਾ ਮਾਮਲਾ ਖੁੱਲ ਕੇ ਸਾਹਮਣੇ ਆ ਗਿਆ ਤਾਂ ਹੁਣ ਹੋਸ਼ ਛੋੜਾ ਦਿੱਤੇ ਨੇ ਪੂਰੇ ਪੰਜਾਬ ਵਾਸੀਆਂ ਦੇ ਕਿਉਂਕਿ ਅਫਸਾਨਾ ਖਾਨ ਦੇ ਨਾਲ ਕਿਵੇਂ ਉਹਨੇ ਜਾਣਾ ਸੀ ਵਿਦੇਸ਼ ਵਿੱਚ ਭੱਜਣਾ ਸੀ ਇਹ ਵੀ ਤੁਹਾਨੂੰ ਦਿਖਾਵਾਂਗੇ ਖਬਰ ਔਰ ਦੂਜੇ ਪਾਸੇ ਦੀ ਭੈਣ ਦਾ ਦੇਖੋ ਝੂਠ ਦਾ ਪਰਦਾ ਫਾਸ਼ ਹੋ ਗਿਆ ਔਰ ਦੂਜੀ ਖਬਰ ਮੱਕਰ ਸਾਹਿਬ ਪੱਤਰਕਾਰ ਨੂੰ ਕਿਵੇਂ ਪੁਲਿਸ ਨੇ ਤਿਆਰ ਕੀਤਾ ਔਰ ਮੱਕਰ ਸਾਹਿਬ ਦੀ ਇੰਟਰਵਿਊ ਕਰਨ ਵਾਸਤੇ ਉਹਨਾਂ ਨੂੰ ਭੇਜਿਆ ਕਿ ਉਹਦੇ ਨਾਲ ਇੰਟਰਵਿਊ ਕਰ ਉਸ ਤੋਂ ਬਾਅਦ ਉਹ ਇੰਟਰਵਿਊ ਕਰਦੀ ਆ ਤਾਂ ਉਹਦੇ ਉੱਤੇ ਸੱਚ ਉਗਲ ਦਿੰਦੀ ਆ ਤਾਂ ਉਸ ਤੋਂ ਬਾਅਦ ਹੁੰਦੀ ਆ ਵੀ ਗ੍ਰਿਫਤਾਰੀ ਤਾਂ ਹੁਣ ਤੁਹਾਡੇ ਸਾਹਮਣੇ ਮੈਂ ਪਹਿਲਾਂ ਖਬਰ ਸੁਣਾਉਂਗਾ ਕਿ ਹਰਸਾਨਾ ਖਾਨ ਦੇ ਨਾਲ ਉਹਦਾ ਲਿੰਕ ਕੀ ਸੀ ਬਾਹਰ ਵਿਦੇਸ਼ ਭੱਜਣ ਦੀ ਤਿਆਰੀ ਦੇ ਵਿੱਚ ਸੀ ਮੈਡਮ ਚਿੱਟੇ ਵਾਲੀ ਔਰ ਦੂਜੇ ਪਾਸੇ ਜਿਹੜਾ ਮੱਕੜ ਸਾਹਿਬ ਸਾਡੇ ਪੱਤਰਕਾਰ ਪੰਜਾਬ ਦੇ ਜਿਨ੍ਹਾਂ ਨੇ ਉਹਦੇ ਮੂੰਹ ਦੇ ਵਿੱਚੋਂ ਸੱਚ ਉਗਲਵਾਇਆ ਪੰਜਾਬ ਦੀ ਪੁਲਿਸ ਨੇ ਇੱਕ ਜਾਲ ਵਿਛਾਇਆ ਹੋਇਆ ਸੀ ਕਿ ਮੱਕੜ ਪੱਤਰਕਾਰ ਨੂੰ ਪਹਿਲਾਂ ਦੇਖੋ ਤਿਆਰ ਕੀਤਾ ਜਾਂਦਾ ਤੇ ਤੁਸੀਂ ਉਹਦੀ ਇੱਕ ਇੰਟਰਵਿਊ ਕਰੋ ਤਾਂ ਉਹ ਇੰਟਰਵਿਊ ਕਰਦੇ ਨੇ ਤਾਂ ਉਸ ਇੰਟਰਵਿਊ ਦੇ ਵਿੱਚ ਉਹ ਖੁਦ ਹੀ ਆਪਣੇ ਵੱਡੇ ਵੱਡੇ ਖੁਲਾਸੇ ਕਰਨ ਦੇ ਉੱਤੇ ਯਾਨੀ ਮੱਕੜ ਪੱਤਰਕਾਰ ਨੂੰ ਜਾਣਿਆ ਜਾਂਦਾ ਕਿ ਉਹਨਾਂ ਨੇ ਇਹ ਮੂੰਹ ਦੇ ਵਿੱਚੋਂ ਸੱਚੋ ਬਲਵਾ ਲਿਆ ਤਾਂ ਇਸ ਕਰਕੇ ਆਪਣੇ ਇੰਟਰਵਿਊ ਦੇ ਜ਼ਰੀਏ ਉਹ ਫਸਦੀ ਆ ਤਾਂ ਹੁਣ ਅਫਸਾਨਾ ਖਾਨ ਔਰ ਮੱਕੜ ਦਾ ਇਹਦੇ ਨਾਲ ਮਾਮਲਾ ਕਿਵੇਂ ਜੁੜਦਾ ਸੀ ਆ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰੂੰਗਾ ਜੇ ਜਿਹੜੀ ਕਿ ਬੇਹੱਦ ਜਿਆਦੇ ਅਹਿਮ ਸੁਣੋ ਹਰਵਾਲੀ ਕੁੜੀ ਦਾ ਮਾਮਲਾ ਠੰਡਾ ਨਹੀਂ ਹੋ ਰਿਹਾ ਤੁਹਾਨੂੰ ਦੱਸ ਦਿੰਨੇ ਆ ਕਿ ਸਿਮਰਜੋਤ ਸਿੰਘ ਮੱਕੜ ਦੀ ਇੰਟਰਵਿਊ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਫਸੀ ਆ ਆਪਣੇ ਆਪ ਅਮਨਦੀਪ ਕੌਰ ਜਿਹਦੀ ਬਹੁਤ ਜਿਆਦਾ ਚੁਸਤਲਾਕ ਬੰਦੀ ਸੀ ਜਿਸ ਨੇ ਆਪਣੇ ਹੀ ਜਾਲ ਦੇ ਵਿੱਚ ਸਿਮਰਜੋਤ ਮੱਕੜ ਨੇ ਕਿਸ ਤਰੀਕੇ ਦੇ ਨਾਲ ਫਲਾਇਆ ਜਿਹੜੀਆਂ ਗੱਲਾਂ ਉਸਨੇ ਕਹੀਆਂ ਉਸ ਤੋਂ ਬਾਅਦ ਪੁਲਿਸ ਨੇ ਉਸ ਦੇ ਉੱਤੇ ਕਾਰਵਾਈ ਕੀਤੀ ਆ ਤੁਹਾਨੂੰ ਸਾਰੀ ਗੱਲ ਦੱਸ ਦਿਆਂ ਸਿਮਰਜੋਤ ਸਿੰਘ ਮੱਕੜ ਨੂੰ ਪਹਿਲਾਂ ਪੁਲਿਸ ਦੇ ਵੱਡੇ ਅਫਸਰਾਂ ਨੇ ਇਸ ਇੰਟਰਵਿਊ ਲੈਣ ਲਈ ਆਖਿਆ ਉਸ ਤੋਂ ਬਾਅਦ ਸਿਮਰਜੋ ਸਿੰਘ ਮੱਕੜ ਇਸ ਦੇ ਨਾਲ ਗੱਲਬਾਤ ਕਰਦਾ ਤੇ ਅਮਨਦੀਪ ਕੌਰ ਇੰਟਰਵਿਊ ਦੇ ਲਈ ਤਿਆਰ ਹੋ ਜਾਂਦੀ ਹੈ ਇੰਟਰਵਿਊ ਦੇ ਵਿੱਚ ਸਿਮਰਜੋ ਸਿੰਘ ਮੱਕੜ ਇੱਕ ਬਹੁਤ ਹੀ ਤਜਰਬੇਕਾਰ ਤੇ ਸਮਝਦਾਰ ਪੱਤਰਕਾਰ ਆ ਜਿਹੜਾ ਅਗਲੇ ਦੀ ਗੱਲ ਮੂੰਹੋਂ ਕਢਵਾ ਲੈਂਦਾ ਹੈ ਜਿਹੜੀ ਗੱਲ ਸੱਚੀ ਆ ਉਸ ਨੂੰ ਮੂੰਹੋਂ ਕਢਵਾ ਲੈਂਦਾ ਹੈ ਤੇ ਸਿਮਰਜੋ ਸਿੰਘ ਮੱਕੜ ਨੇ ਪਹਿਲਾਂ ਤਾਂ ਸ਼ੁਰੂ-ਸ਼ੁਰੂ ਦੇ ਵਿੱਚ ਹਲਕੇ-ਫੁਲਕੇ ਸਵਾਲ ਪੁੱਛੇ ਪਰ ਬਾਅਦ ਦੇ ਵਿੱਚ ਜਦੋਂ ਉਸ ਨੇ ਥੋੜੀ ਜੀ ਧਾਰ ਤਿੱਕੀ ਕੀਤੀ ਤੇ ਅਮਨਦੀਪ ਕੌਰ ਨੂੰ ਕੋਈ ਜਵਾਬ ਨਹੀਂ ਆਇਆ ਉਹ ਆਪਣੇ ਹੀ ਸਵਾਲਾਂ ਦੇ ਵਿੱਚ ਉਲਝਦੀ ਗਈ ਸਾਰੇ ਜਦੋਂ ਉਲਝਣ ਤੋਂ ਬਾਅਦ ਮੱਕੜ ਦੀ ਇੰਟਰਵਿਊ ਨੂੰ ਮੁੱਖ ਮੁੱਦਾ ਬਣਾ ਕੇ ਉਸ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਪ੍ਰਾਪਰਟੀ ਦੇ ਬਾਰੇ ਗੱਲਾਂ ਜਿਹੜੀਆਂ ਖੁੱਲ ਕੇ ਕੀਤੀਆਂ ਉਸ ਤੋਂ ਬਾਅਦ ਹੀ ਜਿਹੜਾ ਵਿਜੀਲੈਂਸ ਨੇ ਇਸ ਦੀ ਜਿਹੜੀ ਪ੍ਰਾਪਰਟੀ ਉਸ ਨੂੰ ਸੀਜ਼ ਕੀਤਾ ਗਿਆ ਤੇ ਉਸ ਤੋਂ ਬਾਅਦ ਇਸ ਨੂੰ ਅਫਸਾਨਾ ਖਾਨ ਦੇ ਘਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਤੁਹਾਨੂੰ ਦੱਸ ਦਿੰਦੇ ਆ ਅਫਸਾਨਾ ਖਾਨ ਦੇ ਨਾਲ ਇਸ ਦਾ ਨਾਮ ਇਸ ਕਰਕੇ ਜੁੜਿਆ ਉੱਥੇ ਇਸ ਕਰਕੇ ਗਈ ਸੀ ਕਿਉਂਕਿ ਕਈ ਰੋਕੇ ਆਖਰੇ ਆ ਕਿ ਥਾਰ ਵਾਲੀ ਜਿਹੜੀ ਅਮਨਦੀਪ ਕੌਰ ਆ ਉਹ ਬਾਹਰ ਜਾਣ ਦੀ ਪ੍ਰਾਤ ਦੇ ਵਿੱਚ ਸੀ ਤੇ ਅਫਸਾਨਾ ਖਾਨ ਨੇ ਸ਼ੋਅ ਲਾਉਣ ਦੇ ਲਈ ਕੈਨੇਡਾ ਜਾਣਾ ਸੀ ਉਸ ਦੇ ਨਾਲ ਗਿੱਟਮਿਟ ਕਰ ਰਹੀ ਸੀ ਤਾਂ ਕਿ ਇਹ ਉਸ ਦੇ ਸੈਕਟਰੀ ਦੇ ਤੌਰ ਤੇ ਜਾਂ ਫਿਰ ਉਸਦੀ ਸਿੱਟਣ ਦੇ ਤੌਰ ਤੇ ਇਹ ਬਾਹਰ ਜਾ ਸਕੇ ਤੁਹਾਨੂੰ ਸਭ ਨੂੰ ਇਹ ਗੱਲ ਤਾਂ ਪਤਾ ਹੀ ਹੋਵੇਗੀ ਕਿ ਇਸ ਨੂੰ ਮਾਡਲਿੰਗ ਦਾ ਵੀ ਸ਼ੌਕ ਹੈ ਤੇ ਹੋਰ ਤਾਂ ਸੁਣ ਲਿਆ ਪੰਜਾਬ ਵਾਲਿਓ ਕਿ ਜਿਵੇਂ ਇਹਦੀ ਭੈਣ ਕਹਿੰਦੀ ਸੀ ਸਾਡੇ ਨਾਲ ਤਾਂ ਉਤ ਉਤ ਜੋ ਫਰੈਂਡਸ਼ਿਪ ਮੈਨੂੰ ਤਾਂ ਕਹਿੰਦੀ ਸਲੂਨ ਦੇ ਵਿੱਚ ਮਿਲੀ ਸੀ ਪਰ ਅੱਜ ਜਿਹੜਾ ਖੁਲਾਸਾ ਤੁਹਾਡੇ ਸਾਹਮਣੇ ਇਹ ਮੀਡੀਆ ਦੇ ਵਿੱਚ ਹੋ ਰਿਹਾ ਪਹਿਲਾਂ ਪੱਤਰਕਾਰ ਮਕਟੜ ਨੂੰ ਵੱਡੇ ਅਵਸਾਰਾਂ ਦੁਆਰਾ ਯਾਨੀ ਕਿਹਾ ਜਾਂਦਾ ਕਿ ਭਾਈ ਤੁਸੀਂ ਇਹਦੀ ਇੰਟਰਵਿਊ ਕਰੋ ਕਿਉਂਕਿ ਅਫਸਾਨਾ ਨੂੰ ਪਤਾ ਸੀ ਵੀ ਇਹ ਜੇ ਤਰ੍ਹਾਂ ਇੰਟਰਵਿਊ ਕਰਦੀ ਹੈ ਤਾਂ ਉਹਦੇ ਵਿੱਚ ਕੋਈ ਨਾ ਕੋਈ ਸੱਚ ਜ਼ਰੂਰ ਉਗਲੂਗੀ ਪਰ ਮੱਕਰ ਸਾਹਿਬ ਵੀ ਜਾਣੇ ਜਾਂਦੇ ਇਸ ਗੱਲ ਦੇ ਵਿੱਚ ਕਿ ਉਹ ਸੱਚ ਉਗਲਵਾ ਲੈਂਦੇ ਨੇ ਕਿਉਂਕਿ ਪੱਤਰਕਾਰ ਹੀ ਬੜੇ ਤਿਆਰਬੇਕਰ ਪੱਤਰਕਾਰ ਨੇ ਉਹ ਤਾਂ ਹੁਣ ਉਸ ਤੋਂ ਬਾਅਦ ਜਦੋਂ ਮਾਮਲਾ ਸਾਹਮਣੇ ਆਉਂਦਾ ਕਹਿੰਦੇ ਅਫਸਾਨਾ ਖਾਨ ਦੀ ਭੈਣ ਤਾਂ ਝੂਠ ਬੋਲ ਰਹੀ ਹੈ ਉਹ ਤਾਂ ਕਹਿੰਦੇ ਕੈਨੇਡਾ ਦੇ ਵਿੱਚੋਂ ਦਾ ਕੋਈ ਸ਼ੋਅ ਲੱਗਣਾ ਸੀ ਉਹਦੇ ਵਿੱਚੋਂ ਨੇ ਜਾ ਕੇ ਉੱਥੇ ਕੈਨੇਡਾ ਭੱਜਣਾ ਸੀ ਅਸ ਕਰਕੇ ਕੈਨੇਡਾ ਜਾਣ ਦੀ ਫਰਾਕ ਦੇ ਵਿੱਚ ਅਫਸਾਨਾ ਖਾਨ ਦੀ ਭੈਣ ਕੋਲ ਜਾਂਦੀ ਆ ਆਪਾਂ ਨੂੰ ਕੀ ਪਤਾ ਜਾਂ ਫਿਰ ਪੰਜਾਬ ਦੇ ਲੋਕਾਂ ਨੂੰ ਕੀ ਪਤਾ ਵੀ ਅਫਸਾਨਾ ਖਾਨ ਦੀ ਭੈਣ ਦੀ ਘਰੇ ਸੀ ਜਾਂ ਥੋੜੀ ਜੀ ਦੂਰ ਉਹਦਾ ਨਾਲ ਹੀ ਘਰ ਆ ਉਹਨਾਂ ਦੇ ਆਪ ਦੇ ਘਰੇ ਸੀ ਯਾਨੀ ਅਫਸਾਨਾ ਖਾਨ ਦੇ ਘਰ ਦੇ ਵਿੱਚ ਧਾਉਣ ਵਾਲੇ ਦਿਨਾਂ ਦੇ ਵਿੱਚ ਦਾ ਸਾਹਮਣੇ ਇਹ ਵੀ ਆ ਸਕਦਾ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਖੁਨਾਸਾ ਹੋ ਜਾਵੇ ਵੀ ਭਾਈ ਇਹ ਮੇਰੇ ਕੋਲੇ ਨਹੀਂ ਇਹ ਅਫਸਾਨਾ ਖਾਨ ਦੇ ਕੋਲ ਵੀ ਆਉਂਦੀ ਜਾਂਦੀ ਸੀ ਕਦੇ ਕਹਿੰਦੇ ਕੈਨੇਡਾ ਪਰ ਜਾਣ ਦੀ ਫਰਾਕ ਦੇ ਵਿੱਚ ਸੀ ਅਮਨਦੀਪ ਕੌਰ ਫਿਰ ਆਲੇ ਉਹ ਐਮਸ ਹਸਤਾ ਦੇ ਵਿੱਚ ਬਠਿੰਡੇ ਦੇ ਅੰਦਰ ਦਾਖਲ ਹੈ ਕਿਉਂਕਿ ਉਹਦੇ ਕਹਿੰਦੇ ਪਥਰੀ ਹੈ ਔਰ ਵਿੱਚ ਤੋਂ ਲੋਕ ਇਹ ਵੀ ਕਹ ਰਹੇ ਕਹਿੰਦੇ ਉਹਨੂੰ ਪਥਰੀ ਦਾ ਨਹੀਂ ਉਹਨੂੰ ਕਹਿੰਦੇ ਆਪਣੀ ਕੋਠੀ ਦਾ ਫਿਕਰ ਸਤਾ ਰਿਹਾ ਯਾਨੀ ਉਹਨੂੰ ਕੋਠੀ ਦਾ ਫਿਕਰ ਪੈ ਗਿਆ ਕਿ ਮੇਰੀ ਕੋਠੀ ਨਾ ਹਟਾ ਦੇਣ ਪਰ ਦਰਹਸਲ ਦੇ ਵਿੱਚ ਮਾਨ ਸਰਕਾਰ ਐਡੀ ਕਵਲੀ ਨਹੀਂ ਵੀ ਉਹਦੀ ਕੋਠੀ ਢਾ ਦੂਗੀ ਕਿਉਂਕਿ ਮਾਨ ਸਰਕਾਰ ਦੇ ਵੀ ਹੱਥਾਂ ਡੋਰ ਨਿਕਲੀ ਹੋਈ ਹੈ ਕਿਉਂਕਿ ਉਸ ਦੇ ਉੱਤੇ ਪੀੜਾ ਪੰਜਾ ਤਾਂ ਚੱਲੂ ਹੈ ਜੇਕਰ ਉਹ ਲਾਉਣ ਦੇ ਉੱਤੇ ਨਾ ਹੁੰਦੀ ਉਹ ਕੋਠੀ ਲਾਉਣ ਦੇ ਉੱਤੇ ਐਸ ਕਰਕੇ ਉਹਦਾ ਬਲਡੋਜ਼ਰ ਮਾਨ ਦਾ ਨਹੀਂ ਚੱਲਦਾ ਉੱਥੇ ਇਹਦੇ ਵਿੱਚ ਵੀ ਸਰਕਾਰ ਨਾਕਾਮ ਰਹੀ ਆ ਔਰ ਦੂਜੇ ਪਾਸੇ ਸਰਕਾਰ ਨੇ ਉਹਦੀ ਪ੍ਰਾਪਰਟੀ ਫ੍ਰੀਜ਼ ਕਰ ਦਿੱਤੀ ਆ ਉਹਦੇ ਉੱਤੇ ਬੈਨਰ ਚਿਪਕਾ ਦਿੱਤੇ ਗਏ ਨੇ ਤੇ ਪੰਜਾਬ ਦੀ ਸਰਕਾਰ ਤੈ ਚੱਕ ਕਿਉਂ ਨਹੀਂ ਜਾਂਦੀ ਜਿਵੇਂ ਕਿ ਅਰਸਾਨਾ ਖਾਨ ਦੀ ਭੈਣ ਦੇ ਘਰੋਂ ਫੜੀ ਜਾਂਦੀ ਐ ਤੇ ਅਰਸਾਨਾ ਖਾਨ ਦੇ ਘਰੋਂ ਫੜੀ ਜਾਂਦੀ ਆ ਇਹਦੇ ਉੱਤੇ ਵੱਡੀ ਝਾਰਬੀਨ ਹੋਣੀ ਹਲੇ ਬਾਕੀ ਆ ਉਹ ਕਰਨੀ ਵੀ ਚਾਹੀਦੀ ਆ ਕਿਉਂਕਿ ਮਾਮਲਾ ਇੱਥੋਂ ਸਮਝ ਆਉਂਦਾ ਕਿ ਬਾਰ-ਬਾਰ ਇੰਟਰਵਿਊ ਕਰਨੀ ਆਪ ਦੀ ਬਾਰ ਬਾਰ ਸਫਾਈ ਦੇਣੀ ਜਿਹੜਾ ਬੰਦਾ ਸੱਚਾ ਉਹ ਕਦੇ ਸਫਾਈ ਨਹੀਂ ਨਹੀਂ ਦਿੰਦਾ ਇਹ ਤੁਸੀਂ ਵੀ ਜਾਣਦੇ ਹੋ ਉਹਦੀ ਭੈਣ ਨੇ ਤੁਹਾਡਾ ਤੁਹਾਡੇ ਇੰਟਰਵਿਊ ਕੀਤੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਹਮਣੇ ਆਉਣਾ ਹਲੇ ਮਾਮਲਾ ਕਿਉਂਕਿ ਹਫਸਾਨਾ ਖਾਨ ਦਾ ਨਾਮ ਫੇਰ ਉੱਛਲੇ ਹੈ ਕਹਿੰਦੇ ਭਾਈ ਇਹ ਤਾਂ ਉਹ ਨੂੰ ਕੈਨੇਡਾ ਜਾ ਨਹੀਂ ਉਹਦੇ ਨਾਲ ਭੱਜਣ ਦੀ ਫਰਾਕ ਦੇ ਵਿੱਚ ਸੀ ਤਾਂ ਜਿਹੜਾ ਸਭ ਤੋਂ ਵੱਡਾ ਮਾਮਲਾ ਸਾਹਮਣੇ ਆਇਆ ਉਹ ਤਾਂ ਕਹਿੰਦੇ ਵੀ ਮੱਕੜ ਸਾਹਿਬ ਨੂੰ ਪਹਿਲਾਂ ਪੁਲਿਸ ਮੁਲਾਜ਼ਮਾ ਨੇ ਤਿਆਰ ਕੀਤਾ ਵੱਡੇ ਅਵਸਾਰਾਂ ਨੇ ਕਿ ਭਾਈ ਤੁਸੀਂ ਇੱਕ ਇਹਦੀ ਇੰਟਰਵਿਊ ਕਰੋ ਉਹਦੇ ਵਿੱਚ ਇਹ ਕੋਈ ਨਾ ਕੋਈ ਰਾਜ਼ ਜ਼ਰੂਰ ਦੱਸੂਗੀ ਜੀਵੇਂ ਆਧਾਰ ਤੇ ਅਸੀਂ ਇਹਨੂੰ ਫੜਾਂਗੇ ਵੈਸੇ ਤਾਂ ਉਹਦੇ ਪਿੱਛੇ ਪਹਿਲਾਂ ਹੀ ਲੱਗੀ ਹੋਈ ਸੀ ਵਿਜੀਲੈਂਸ ਔਰ ਪੰਜਾਬ ਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਸੀ ਕੇਸ ਨੂੰ ਫੜਨਾ ਜ਼ਰੂਰੀ ਹੈ ਕਿਉਂਕਿ ਇਧਰ ਦੇ ਪਾਸੇ ਫਿਰ ਕਹਿੰਦੇ ਨੇ ਜਿਵੇਂ ਫਿਰਮਾਨ ਸਾਹਿਬ ਦਾ ਇੱਕ ਹੁਕਮ ਵੀ ਆ ਜਾਂਦਾ ਕਿ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਚਲਾਇਆ ਇਹਦੇ ਵਿੱਚ ਹੁਣ ਦੇਖੋ 2027 ਨੇੜੇ ਆ ਐਸ ਕਰਕੇ ਵੱਡੀ ਹਦਾਇਤ ਕਰ ਲਈਆਂ ਹਦਾਇਤਾਂ ਦੇ ਨਾਲ ਉਸ ਨੂੰ ਕਿਹਾ ਜਾਂਦਾ ਕਿ ਭਾਈ ਕਿਸੇ ਨੂੰ ਨਹੀਂ ਛੱਡਣਾ ਚਾਹੇ ਕੋਈ ਸਾਡਾ ਲੀਡਰ ਵੀ ਫਸਦਾ ਹੁਣ ਤਾਂ ਉਹਨੂੰ ਵੀ ਰਗੜ ਦਿਓ ਚਾਹੇ ਕੋਈ ਵੱਡਾ ਅਫਸਰ ਹੈ ਕਿਸੇ ਨੂੰ ਨਹੀਂ ਬਖਸ਼ਿਆ ਜਾਣਾ ਤਾਂ ਇਸ ਕਰਕੇ ਉਹਨੂੰ ਕਨਸਟੇਬਲ ਨੂੰ ਫੜਿਆ ਜਾਂਦਾ ਤਾਂ ਪੰਜਾਬ ਦੇ ਵਿੱਚ ਇਸ ਖਬਰ ਦੇ ਨਾਲ ਤਰਥੱਲੀ ਮਚ ਜਾਂਦੀ ਹੈ ਪਰ ਫੇਰ ਸਵਾਲ ਉੱਠ ਹੀ ਰਹਿੰਦਾ ਹੈ ਕਿ ਮਾਨ ਸਾਹਿਬ ਉਹਦੀ ਕੋਠੀ ਦੇ ਉੱਤੇ ਬਲਡੋజర్ ਕਿਉਂ ਨਹੀਂ ਚਲਾ ਰਹੇ ਤਾਂ ਸਵਾਲ ਤੁਹਾਡੇ ਸਾਹਮਣੇ ਆ ਔਰ ਜਿੰਨੇ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚ ਆ ਸ਼ੇਅਰ ਜ਼ਰੂਰ ਕਰ ਦਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬਾਲੀ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ